ਇੱਕ ਮਸ਼ੀਨ ਦੇ ਵਿੱਚ ਹੀ ਸਾਰੇ ਕੰਮ ਆਪਾਂ ਕਰ ਸਕਦੇ ਹਾਂ। ਇਹ ਜਿਹੜਾ ਹੈਗਾ 19,500 ਰੁਪਏ ਦਾ ਪੈਂਦਾ।
19,500 ਦਾ?
19,500 ਦਾ, ਉਹ ਵੀ ਪਹੁੰਚ ਕਰਕੇ। ਜਿਹਦੇ 'ਚ ਤੁਸੀਂ ਦਰਖਤ ਵੀ ਵੱਢ ਸਕਦੇ ਹੋ, ਜਿਹਦੇ 'ਚ ਤੁਸੀਂ ਪਾਣੀ ਵੀ ਕੱਢ ਸਕਦੇ ਹੋ, ਜਿਹਦੇ ਵਿੱਚ ਤੁਸੀਂ ਫਾਈਕਸ ਵਗੈਰਾ ਹੈਜਿੰਗ ਦਾ ਵੀ ਕੰਮ ਲੈ ਸਕਦੇ ਹੋ, ਤੁਸੀਂ ਦਵਾਈ ਛਿੜਕ ਕੇ ਸਪਰੇਅ ਦਾ ਕੰਮ ਲੈਣਾ ਉਹ ਵੀ ਲੈ ਸਕਦੇ ਹੋ।
ਹਾਂਜੀ ਹਾਂਜੀ ਜੀ।
ਤੁਸੀਂ ਜਿਹੜਾ ਹੈਗਾ ਮਧਾਣੀ ਵਾਂਗੂ ਗੁਡਾਈ ਕਰਨੀ ਹੈ, ਜਿੰਨਾ ਕੱਖ ਕੁੱਖ ਤੁਹਾਡੇ ਪੇੜਾਂ ਦੇ ਵਿੱਚ, ਸਬਜ਼ੀਆਂ ਦੇ ਖਾਲਾਂ ਦੇ ਵਿੱਚ ਹੈਗਾ, ਉਹਨੂੰ ਸਾਫ਼ ਕਰਨਾ, ਉਹਦੇ ਵਿੱਚ ਵੀ ਕਰ ਸਕਦੇ ਹੋ।
ਅੱਛਾ। ਹਾਂ।
ਜੇ ਤੁਸੀਂ ਟੋਏ ਮਾਰਨੇ ਆ, ਬਰਮਾ ਲਾ ਕੇ ਤੁਸੀਂ ਟੋਇਆ ਵੀ ਮਾਰ ਸਕਦੇ ਹੋ 4 ਇੰਚੀ 6 ਇੰਚੀ ਦਾ।
ਅੱਛਾ।
ਤੁਸੀਂ ਗੁਡਾਈ ਕਰਨੀ ਆ 8 ਇੰਚੀ 11 ਇੰਚੀ ਚੌੜਾ 16 ਇੰਚੀ ਚੌੜਾ, ਰੋਟਾਵੇਟਰ ਸਟਾਈਲ ਦੇ ਵਿੱਚ ਗੁਡਾਈ ਵੀ ਕਰ ਸਕਦੇ ਹੋ।
ਠੀਕ ਹੈ। ਅੱਛਾ ਜੀ।
ਉਹ ਤੋਂ ਬਾਅਦ ਤੁਸੀਂ ਜੇ ਘਾਹ ਫੂਸ ਵੱਢਣਾ ਉਹ ਵੱਢ ਲਓ, ਕਣਕ ਵੱਢਣੀ ਹੈ ਕਣਕ ਦੀ ਵਢਾਈ ਕਰ ਲਓ, ਬਰਸੀਮ ਹਰਾ ਚਾਰਾ ਮੱਖਣ ਘਾਹ ਵੱਢਣਾ ਉਹ ਵੱਢ ਲਓ, ਜਾਂ ਫਿਰ ਜੇ ਤੁਸੀਂ ਮੱਕੀ ਵਗੈਰਾ ਵੱਢਣੀ ਹੈ ਤਾਂ ਉਹ ਵੀ ਵੱਢ ਲਓ।
ਕਿਆ ਬਾਤ ਹੈ। ਹਾਂ ਜੀ। ਠੀਕ ਹੈ। ਮਿੱਤਰੋ, ਲੁਧਿਆਣੇ ਸਪਰੇਅ ਮੈਨ ਵਾਲਿਆਂ ਦੇ ਖੜੇ ਆ। ਇੱਕ ਤਾਂ ਆਹ ਬੈਲਟ ਜੀ ਪਾ ਕੇ ਮੋਢਿਆਂ ਤੇ ਚੱਕ ਕੇ ਕੋਈ ਇਹ ਇੰਜਣ ਤਿਆਰ ਕੀਤਾ, ਇੱਕ ਇਹਨਾਂ ਨੇ ਆਹ ਸਿਸਟਮ ਤਿਆਰ ਕੀਤਾ। ਬਾਈ ਤੋਂ ਜਾਣਕਾਰੀ ਲੈਂਦੇ ਵੀ ਇਹ ਦੋਏ ਚੀਜ਼ਾਂ ਕੀ ਕੀ ਨੇ, ਆਹ ਸੰਦ ਸੰਦੇੜੇ ਬਾਰੇ ਸਾਰੀ ਜਾਣਕਾਰੀ ਦਿਓ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਪਰੇਅ ਮੈਨ ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਇੱਕ ਐਜੀ ਮਸ਼ੀਨ ਲੈ ਕੇ ਆਇਆ ਜਿਹਦੇ 'ਚ ਤੁਸੀਂ ਦਰਖਤ ਵੀ ਵੱਢ ਸਕਦੇ ਹੋ, ਜਿਹਦੇ 'ਚ ਤੁਸੀਂ ਪਾਣੀ ਵੀ ਕੱਢ ਸਕਦੇ ਹੋ, ਜਿਹਦੇ ਵਿੱਚ ਤੁਸੀਂ ਫਾਈਕਸ ਵਗੈਰਾ ਹੈਜਿੰਗ ਦਾ ਵੀ ਕੰਮ ਲੈ ਸਕਦੇ ਹੋ, ਤੁਸੀਂ ਦਵਾਈ ਛਿੜਕ ਕੇ ਸਪਰੇਅ ਦਾ ਕੰਮ ਲੈਣਾ ਉਹ ਵੀ ਲੈ ਸਕਦੇ ਹੋ।
ਜੀ। ਹਾਂਜੀ ਹਾਂਜੀ ਜੀ।
ਤੁਸੀਂ ਜਿਹੜਾ ਹੈਗਾ ਮਧਾਣੀ ਵਾਂਗੂ ਗੁਡਾਈ ਕਰਨੀ ਹੈ, ਜਿੰਨਾ ਕੱਖ ਕੁੱਖ ਤੁਹਾਡੇ ਪੇੜਾਂ ਦੇ ਵਿੱਚ, ਸਬਜ਼ੀਆਂ ਦੇ ਖਾਲਾਂ ਦੇ ਵਿੱਚ ਹੈਗਾ, ਉਹਨੂੰ ਸਾਫ਼ ਕਰਨਾ, ਉਹਦੇ ਵਿੱਚ ਵੀ ਕਰ ਸਕਦੇ ਹੋ।
ਅੱਛਾ। ਹਾਂ।
ਜੇ ਤੁਸੀਂ ਟੋਏ ਮਾਰਨੇ ਆ, ਬਰਮਾ ਲਾ ਕੇ ਤੁਸੀਂ ਟੋਇਆ ਵੀ ਮਾਰ ਸਕਦੇ ਹੋ 4 ਇੰਚੀ 6 ਇੰਚੀ ਦਾ।
ਅੱਛਾ।
ਤੁਸੀਂ ਗੁਡਾਈ ਕਰਨੀ ਆ 8 ਇੰਚੀ 11 ਇੰਚੀ ਚੌੜਾ 16 ਇੰਚੀ ਚੌੜਾ, ਰੋਟਾਵੇਟਰ ਸਟਾਈਲ ਦੇ ਵਿੱਚ ਗੁਡਾਈ ਵੀ ਕਰ ਸਕਦੇ ਹੋ।
ਠੀਕ ਹੈ। ਅੱਛਾ ਜੀ।
ਉਹ ਤੋਂ ਬਾਅਦ ਤੁਸੀਂ ਜੇ ਘਾਹ ਫੂਸ ਵੱਢਣਾ ਉਹ ਵੱਢ ਲਓ, ਕਣਕ ਵੱਢਣੀ ਹੈ ਕਣਕ ਦੀ ਵਢਾਈ ਕਰ ਲਓ, ਬਰਸੀਮ ਹਰਾ ਚਾਰਾ ਮੱਖਣ ਘਾਹ ਵੱਢਣਾ ਉਹ ਵੱਢ ਲਓ, ਜਾਂ ਫਿਰ ਜੇ ਤੁਸੀਂ ਮੱਕੀ ਵਗੈਰਾ ਵੱਢਣੀ ਹੈ ਤਾਂ ਉਹ ਵੀ ਵੱਢ ਲਓ।
ਕਿਆ ਬਾਤ ਹੈ। ਹਾਂ ਜੀ। ਠੀਕ ਹੈ।
ਇਹ ਸਾਰੀਆਂ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਆਪਾਂ ਇੱਕੋ ਹੀ ਮਸ਼ੀਨ ਦੇ ਵਿੱਚ, ਅੱਡੋ ਅੱਡ ਇੰਜਣ ਖਰੀਦਣ ਦੀ ਲੋੜ ਨਹੀਂ, ਇੱਕ ਮਸ਼ੀਨ ਦੇ ਵਿੱਚ ਹੀ ਸਾਰੇ ਕੰਮ ਆਪਾਂ ਕਰ ਸਕਦੇ ਹਾਂ।
ਠੀਕ ਹੈ। ਅੱਛਾ। ਠੀਕ ਹੈ ਜੀ। ਇਹਦਾ ਰੇਟ ਕਿੰਨਾ ਕੁ ਹੈ ਜੀ ਇਹਦਾ?
ਇਹਦੇ ਵਿੱਚ ਆਪਾਂ ਲਾਇਆ ਜੀ 50 ਸੀਸੀ ਦਾ ਇੰਜਣ 4 ਸਟ੍ਰੋਕ, ਠੀਕ ਹੈ ਜੀ।
ਅੱਛਾ ਜੀ।
ਘੰਟੇ ਦਾ ਅੱਧਾ ਕੁ ਲੀਟਰ ਪੈਟਰੋਲ ਲੈਂਦਾ, 50 ਸੀਸੀ ਦੀ ਪਾਵਰ ਲੈਂਦਾ, ਤੇ ਇਹਦੇ ਵਿੱਚ ਤੁਹਾਨੂੰ ਜਿਹੜੇ ਹੈਗੇ 7 ਇੰਪਲੀਮੈਂਟ ਨਾਲ ਮਿਲਦੇ ਨੇ।
ਅੱਛਾ।
7 ਇੰਪਲੀਮੈਂਟ ਦੇ ਵਿੱਚ ਇੱਕ ਆ ਘਾਹ ਵਾਲਾ ਮਿਲਦਾ, ਇੱਕ ਆ ਜਿਹੜਾ ਆਪਾਂ ਨੂੰ ਕਣਕ ਵੱਢਣ ਵਾਲਾ, ਜੀਰੀ ਵੱਢਣ ਵਾਲਾ ਮਿਲਦਾ, ਇੱਕ ਆਪਾਂ ਨੂੰ ਆਹ ਜਿਹੜਾ ਮੱਕ ਵਗੈਰਾ ਵੱਢਣੀ ਆ ਜਾਂ ਕੋਈ ਹਾਰਡ ਚੀਜ਼ ਆ ਜਾਂਦੀ ਹੈ ਜਿਵੇਂ ਚਰੀ ਚੁਰੀ ਉਹਨੂੰ ਵੱਢਣਾ, ਇੱਕ ਉਹ ਤੋਂ ਬਾਅਦ ਆਪਾਂ ਆਹ ਜਿਵੇਂ ਬਰਸੀਮ ਵਗੈਰਾ ਵੱਢਣਾ ਉਹਨੂੰ ਵੱਢਣ ਵਾਸਤੇ ਆ, ਠੀਕ ਹੈ ਜੀ।
ਅੱਛਾ ਜੀ। ਜੀ ਜੀ। ਬਿਲਕੁਲ ਬਿਲਕੁਲ।
ਤੇ ਨਾਲ ਜਿਹੜਾ ਹੈਗਾ ਤੁਸੀਂ ਚਾਹੇ ਤੁਸੀਂ ਇਹ ਲੱਕੜ ਵੱਢਣ ਵਾਲੀ ਆਰੀ ਲੈ ਸਕਦੇ ਹੋ, ਚਾਹੇ ਤੁਸੀਂ ਪਾਣੀ ਵਾਲਾ ਪੰਪ ਲੈ ਸਕਦੇ ਹੋ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਨਾਲ ਤੁਹਾਨੂੰ ਆਹ ਗੁਡਾਈ ਵਾਲੇ ਜਿਹੜੇ ਤੁਹਾਨੂੰ ਦੇ ਦਿੰਦੇ 3-4, ਇਹਨਾਂ 'ਚੋਂ ਕੋਈ ਇੱਕ ਲੈ ਸਕਦੇ ਹੋ।
ਮਤਲਬ ਇਹ ਫ੍ਰੀ ਹੈ ਸੌਦਾ, ਇੱਕ ਦੋ ਚੀਜ਼ਾਂ ਜਿਹੜੀਆਂ ਇਹਦੇ ਨਾਲ।
ਇਹ ਜਿਹੜਾ ਹੈਗਾ ਹਾਂ, ਤੇ ਇੱਕ ਉਹਦੇ ਵਿੱਚ ਜਿਹੜਾ ਤੁਸੀਂ ਉਹ ਕਵਰ ਦੇਖਦੇ ਹੋ ਉਹ ਵੀ ਲੈ ਸਕਦੇ ਹੋ। ਤਾਂ 7 ਆਈਟਮਾਂ ਦੀ ਸਾਰਾ ਕੁੱਲ ਮਿਲਾ ਕੇ ਇਹ ਜਿਹੜਾ ਹੈਗਾ 19,500 ਰੁਪਏ ਦਾ ਪੈਂਦਾ।
19,500 ਦਾ
19,500 ਦਾ, ਉਹ ਵੀ ਪਹੁੰਚ ਕਰਕੇ ਘਰੇ ਪਿੰਡ ਦੇ ਅੰਦਰ ਪਹੁੰਚਦਾ ਕਰ ਦਾਂਗੇ।
ਘਰੇ ਪਹੁੰਚਦਾ ਕਰ ਦੋਗੇ? ਜਿਵੇਂ ਇਹਦੀ ਕੋਈ ਫਿਟਿੰਗ ਫੁਟਿੰਗ ਅਗਲਾ ਪੁੱਛੇ ਵੀ ਚਲਾਉਣਾ ਕਿਵੇਂ, ਉਹ ਕੌਣ ਦੱਸੂਗਾ ਫਿਰ?
ਇਹਦੇ ਵਿੱਚ ਕੀ ਹੈ, ਇੱਕ ਕਿਤਾਬ ਪਾਈ ਹੋਈ ਹੈ, ਠੀਕ ਹੈ, ਕਿਤਾਬ ਨਹੀਂ ਸਮਝ ਆਉਂਦੀ, ਆਪਾਂ ਇਹਦੀ ਇੱਕ ਨੈੱਟ ਦੇ ਉੱਤੇ ਵੀਡੀਓ ਵੀ ਪਾਈ ਹੋਈ ਹੈ YouTube ਤੇ, spray man brush cutter fitting video, ਠੀਕ ਹੈ।
ਅੱਛਾ। ਠੀਕ ਹੈ। ਠੀਕ ਹੈ।
ਫੇਰ ਵੀ ਸਮਝ ਨਹੀਂ ਆਉਂਦਾ, ਇੱਕ ਆਪਾਂ ਤੁਹਾਨੂੰ ਸਾਡੇ ਮਿਸਤਰੀ ਦਾ ਨੰਬਰ ਦਿੰਦੇ ਹਾਂ, ਠੀਕ ਹੈ, ਜਿਹੜਾ ਤੁਹਾਡੀ ਜਿਹੜੀ ਹੈਗੀ ਵੀਡੀਓ ਕਾਲ ਤੇ ਆ ਕੇ ਫਿਟਿੰਗ ਕਰਾ ਦਿੰਦਾ, ਬਹੁਤ ਹੀ ਸੌਖੀ।
ਠੀਕ ਹੈ।
ਤੁਸੀਂ ਚਾਹੇ ਮੈਨੂੰ ਇੱਕ 12 ਸਾਲ ਦਾ ਜਵਾਕ ਫੜਾ ਦਿਓ, ਮੈਂ ਉਹਨੂੰ ਵੀ ਸਮਝਾ ਕੇ ਫਿੱਟ ਕਰਾ ਦੂੰ।
ਅੱਛਾ ਜੀ, ਜੇ ਵੀ ਘਰੇ ਵੀ ਭੇਜ ਦਿੰਦੇ ਤੁਸੀਂ ਇਹ?
ਹਾਂਜੀ ਹਾਂ, ਘਰੇ ਵੀ ਅਸੀਂ ਡੱਬੇ ਦੇ ਵਿੱਚ ਪੈਕ ਕਰਕੇ ਵਧੀਆ ਤਰੀਕੇ ਨਾਲ ਘਰੇ ਵੀ ਪਹੁੰਚਦਾ ਕਰ ਦਿੰਦੇ ਹਾਂ। ਤੇ ਜੇ ਕਿਸੇ ਨੇ ਬਾਈ ਨੇ ਦੇਖਣਾ ਹੁੰਦਾ ਤਾਂ ਲੁਧਿਆਣੇ ਦੇ ਵਿੱਚ ਗਿੱਲ ਪਿੰਡ ਦੇ ਵਿੱਚ ਆ ਕੇ ਦੇਖ ਵੀ ਸਕਦਾ।
ਠੀਕ ਹੈ। ਤੇ ਇੱਕ ਚੀਜ਼ ਹੋਰ ਦੱਸੋ ਵੀ ਇਹਦੀ ਕੋਈ ਲਾਈਫ ਗਾਰੰਟੀ ਵਾਰੰਟੀ ਵੀ ਹੁੰਦੀ ਹੈ ਇਹਦੀ ਕੋਈ ਮਾੜੀ ਮੋਟੀ?
ਇਹਦੀ ਜਿਹੜੀ ਹੈਗੀ ਆ ਸਾਲ ਦੀ ਪੂਰੀ ਇੰਜਨ ਦੀ, ਗੇਅਰ ਬਕਸੇ ਦੀ ਗਾਰੰਟੀ ਹੁੰਦੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੇ ਲਾਈਫ ਦੀ ਗੱਲ ਕਰੀਏ ਤਾਂ 10 ਤੋਂ 12 ਸਾਲ ਜੇ ਇੰਜਨ ਦੀ ਸਰਵਿਸ ਕਰਦੇ ਰਹੋਗੇ, 10 ਤੋਂ 12 ਸਾਲ ਇੰਜਨ ਨੂੰ ਕਿਸੇ ਮਿਸਤਰੀ ਕੋਲੇ ਹੱਥ ਲਵਾਉਣ ਦੀ ਲੋੜ ਨਹੀਂ ਹੈ।
ਸੋ ਭਰਾਵੋ, ਜਿਵੇਂ ਕਹਿੰਦੇ ਨਾ 36 ਮਰਜ਼ਾਂ ਦੀ ਇੱਕ ਦਵਾ, ਆਹ ਇੱਕ ਮਸ਼ੀਨ ਤੁਹਾਡੇ ਸਾਰੇ ਕਿਸਾਨੀ ਧੰਦੇ ਨੂੰ ਸੈੱਟ ਕਰ ਦੂਗੀ। ਆਹ ਇੱਕ ਮਸ਼ੀਨ ਮੰਗਵਾ ਲਓ, ਸਪਰੇਅ ਮੈਨ ਵਾਲਿਆਂ ਦਾ ਨੰਬਰ ਉੱਪਰ ਚੱਲੀ ਜਾਂਦਾ, ਚਾਹੇ ਤੁਸੀਂ ਘਰੇ ਮੰਗਵਾ ਲਓ, ਚਾਹੇ ਤੁਸੀਂ ਸਪਰੇਅ ਮੈਨ ਵਾਲਿਆਂ ਦੇ ਆਫਿਸ ਆ ਕੇ ਇੱਥੋਂ ਫੈਕਟਰੀ ਦੇ ਵਿੱਚੋਂ ਲਿਜਾ ਸਕਦੇ ਹੋ ਆਪਦੇ ਪਸੰਦ ਦੀ ਚੀਜ਼। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰਾ। ਧੰਨਵਾਦ ਜੀ।